ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਪਹਿਲੀ ਚੀਜ਼ ਦੇਖ ਰਹੇ ਹੋਗੇ LED stretch ceiling, ਜਿਹੜੀ ਕਿ ਅਸੀਂ ਸਰਕਲ ਦੇ ਵਿੱਚ ਅਸੀਂ ਤਿਆਰ ਕੀਤੀ ਹੈਗੀ। ਤੁਸੀਂ ਦੇਖ ਸਕਦੇ ਇਹਦੇ ਵਿੱਚ ਪ੍ਰੋਫਾਈਲ ਲੱਗੀ ਹੈਗੀ PVC ਦੀ, ਫਿਰ LED ਲੱਗੀਆਂ ਨੇ ਕਿ ਫਿਰ ਅਸੀਂ ਆਹ ਦੇਖੋ ਅਸਮਾਨੀ ਕਲਰ ਲੱਗਦਾ 3D ਵੀ ਅਸਮਾਨ ਹੋਵੇ। ਅਗਰ ਅਸੀਂ ਇਹਨੂੰ ਕਲੋਜ਼ ਕਰੀਏ ਤਾਂ ਐਂ ਲੱਗੂ ਵੀ ਬਿਲਕੁਲ ਜਿਵੇਂ ਬੱਦਲਾਂ ਦੇ ਨੀਚੇ ਖੜੇ ਆਂਗੇ। ਤੇ ਇਹ ਸਾਡਾ ਪੰਜਾਬ ਦੇ ਵਿੱਚ ਪ੍ਰੋਜੈਕਟ ਚੱਲ ਰਿਹਾ, ਜਿਸ ਤਰ੍ਹਾਂ ਅਸੀਂ ਸਕੁਆਇਰ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਡਿਜ਼ਾਈਨ ਹੋਵੇ ਅਸੀਂ ਕੰਪਲੀਟ ਕਰ ਦਿੰਦੇ ਹਾਂਗੇ। ਅਗਰ ਤੁਸੀਂ ਵੀ ਪੂਰੇ ਪੰਜਾਬ ਦੇ ਵਿੱਚ ਜਾਂ ਇੰਡੀਆ ਤੋਂ ਬਾਹਰ ਵੀ ਕਰਵਾਉਣਾ ਜਾਂ ਪੰਜਾਬ ਤੋਂ ਬਾਹਰ ਵੀ ਕਿਸੇ ਸਟੇਟ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ ਦਿੱਤੇ ਨੰਬਰ ਤੇ ਸੰਪਰਕ ਕਰੋ। ਲਓ ਜੀ, ਅੱਜ ਆਪਾਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾ ਰਹੇ ਹਾਂ ਪੰਜਾਬ ਦੇ ਵਿੱਚ, LED stretch ceiling. ਜਿਹੜਾ ਸਾਡਾ ਅੱਜ ਦੀ ਸਾਈਟ ਆ ਗਈ, ਉਹ ਹੈਗੀ ਆ ਬਠਿੰਡੇ ਦੇ ਵਿੱਚ। ਤੇ ਆਹ ਤੁਸੀਂ ਉੱਪਰ ਦੇਖ ਰਹੇ ਹੋ ਰਾਊਂਡ, ਇਹ ਬਾਈ ਦਾ Shoowroom ਆ। ਆਪਾਂ ਇੱਥੇ ਤੁਹਾਨੂੰ LED stretch ceiling ਕਰਕੇ ਦਿਖਾਵਾਂਗੇ। ਤੇ ਇਹਦੇ ਵਿੱਚ ਆਪਾਂ ਸੀਲਿੰਗ ਕਰਨੀ ਹੈ, ਜਿਸ ਤਰ੍ਹਾਂ ਆਪਣਾ ਲਾ ਲਓ POP ਹੁੰਦੀ ਆ, PVC ਹੁੰਦੀ ਆ, ਉਸੇ ਤਰ੍ਹਾਂ ਹੀ ਸੀਲਿੰਗ ਹੁੰਦੀ ਆ। ਲਓ ਜੀ, ਸਾਡੇ ਦੋ ਟਾਈਪ ਦੀਆਂ ਲਾਈਟਾਂ ਨੇ। ਆਹ ਚੋਕ ਵਾਲੀਆਂ ਲਾਈਟਾਂ ਪਈਆਂ ਨੇ, ਆਹ ਸਾਡੀਆਂ ਦੂਜੀਆਂ ਸਿੱਧੀਆਂ ਡਾਇਰੈਕਟ ਪਈਆਂ ਨੇ ਕਿ ਸਾਡਾ ਮਟੀਰੀਅਲ ਆ ਗਿਆ। ਤੇ ਇੱਧਰ ਅਸੀਂ ਖੋਲ੍ਹ ਰਹੇ ਹਾਂਗੇ ਆਪਦੀ ਜਿਹੜੀ ਪ੍ਰੋਫਾਈਲ ਆ ਗਈ, ਅਸੀਂ ਪ੍ਰੋਫਾਈਲ ਲਾਉਣੀ ਹੈ ਉੱਪਰ। ਤੇ ਜਿਹੜੀ ਹੁਣ ਇਸ ਤੋਂ ਪਹਿਲਾਂ ਇਹਦੇ 'ਚ ਉੱਪਰ ਆਲੇ ਦੁਆਲੇ ਰਾਊਂਡ ਦੇ ਵਿੱਚ PVC ਘੁੰਮਣੀ ਹੈਗੀ, ਫਿਰ ਇਹਦੇ ਵਿੱਚ ਲਾਈਟਿੰਗ ਲੱਗੂਗੀ, SMPC ਲੱਗੂਗੀ, ਜਿਹੜਾ ਅਸਲੀ ਚੀਜ਼ ਆ ਗਈ ਫੈਬਰਿਕ ਲੱਗੂਗੀ, ਉਹਦੀ ਅਸੀਂ ਇੰਸਟਾਲੇਸ਼ਨ ਦਿਖਾਵਾਂਗੇ। ਐਂਡ ਤੇ ਜ਼ਰੂਰ ਬਣੇ ਰਹੋ ਮੇਰੇ ਨਾਲ, ਮਿਲਦੇ ਆਪਾਂ ਹੁਣ ਅੱਗੇ। ਲਓ ਜੀ, ਸਾਡਾ ਹੁਣ ਦੂਸਰਾ ਸੈਟਅਪ ਤਿਆਰ ਹੋਣ ਲੱਗਿਆ ਗਾ, ਅਸੀਂ ਹੁਣ ਲਾਈਟਾਂ ਲਗਾ ਰਹੇ ਹਾਂ। ਇਹ ਸੀ ਗੋਲ ਰਾਊਂਡ ਦੇ ਵਿੱਚ ਜਿਹੜਾ ਗਾ LED stretch ceiling, ਇਹਦੇ 'ਚ ਪੂਰੇ ਦੇ ਵਿੱਚ ਹੀ LED ਲੱਗਣਗੀਆਂ। ਘੱਟੋ ਘੱਟ ਇਹਦੇ 200 LED ਲੱਗਣੀ ਹੈਗੀ ਕੱਲੀ ਕੱਲੀ ਇਹਦੀ, ਮਤਲਬ 1-1 ਫੁੱਟ ਦੇ ਵਿੱਚ ਦੋ ਦੋ LED ਲੱਗਦੀਆਂ ਨੇ ਕਿ ਉਹ ਸਾਈਡ ਤੇ ਸਾਡਾ ਮਿਸਤਰੀ ਸਾਹਿਬ PVC ਦੀ ਪ੍ਰੋਫਾਈਲ ਲਾ ਰਿਹਾ ਹੈਗਾ, ਸਕਰੂ ਲਾ ਰਿਹਾ ਹੈਗਾ, ਕੋਈ ਇਹਦੇ ਵਿੱਚ ਵੀ ਇੰਸਟਾਲੇਸ਼ਨ ਹੁੰਦੀ ਹੈਗੀ। ਤੇ ਪਹਿਲਾਂ ਇਹ 'ਚ LED ਲੱਗਦੀ, ਇਹਦੇ 'ਚ ਹੋਰ ਕੋਈ ਤੁਹਾਨੂੰ ਲਾਈਟਿੰਗ ਲਾਉਣ ਦੀ ਲੋੜ ਨਹੀਂ ਹੁੰਦੀ। ਇਹਦੇ ਵਿੱਚ ਜਿਹੜਾ ਇੱਕ ਵੁਡਨ ਦਾ ਫਰੇਮ ਤਿਆਰ ਹੁੰਦਾ, ਵੁਡਨ ਦਾ ਫਰੇਮ ਤਿਆਰ ਕਰਾ ਕੇ ਫਿਰ ਉਹ 'ਚ ਆਸੇ ਦੁਆਸੇ ਇੱਕ ਐਲੂਮੀਨੀਅਮ ਤੇ PVC ਦਾ ਲਾ ਲਓ ਸਟਰਕਚਰ ਬਣਦਾ ਗਾ, ਘੇਰਾ ਬਣਦਾ ਗਾ, ਜਿਹਦੇ ਵਿੱਚ ਲੌਕਿੰਗ ਹੁੰਦੀ ਹੈ ਤੇ ਪੂਰਾ ਜਿੰਨਾ ਉੱਪਰ ਬੋਰਡ ਲੱਗਦਾ ਗਾ ਛੱਤ ਦੇ ਉੱਪਰ, ਤਾਂ ਉਹਦੇ ਵਿੱਚ ਉੱਪਰ ਲਾਈਟਿੰਗ ਲਾਈ ਜਾਂਦੀ ਹੈਗੀ। ਲਓ ਜੀ, ਆਪਣਾ ਜਿਹੜਾ ਦੂਸਰਾ ਸਟੈਪ ਸੀ ਆਪਣਾ ਕੰਪਲੀਟ ਹੋ ਗਿਆ। ਜਿਸ ਤਰ੍ਹਾਂ ਤੁਹਾਨੂੰ ਸਟ੍ਰੈਚ ਸੀਲਿੰਗ ਦਿਖਾਇਆ, ਇਹ Shoowroom ਆ, ਉਹਦੇ 'ਚ ਆਪਾਂ ਰਾਊਂਡ ਦੇ ਵਿੱਚ ਲਗਾ ਰਹੇ ਹਾਂ। ਇਹਦੇ ਵਿੱਚ ਘੱਟੋ ਘੱਟ ਪੂਰੀ ਲਾਈਟਿੰਗ ਲਾਈ ਹੈਗੀ। ਘੱਟੋ ਘੱਟ ਤੁਸੀਂ ਲਾਈਟਿੰਗ ਦੇਖ ਰਹੇ ਹੋ, ਇਹ 150 ਤੋਂ 200 ਇਹਦੇ 'ਚ ਲਾਈਟ ਲੱਗੀ ਹੋਈ ਹੈਗੀ। ਤੇ ਇਹਦੇ ਜਿਹੜੀ ਹੋਣੀ ਆਲੇ ਦੁਆਲੇ PVC ਦੀ ਜਿਹੜੀ ਤੁਸੀਂ ਦੇਖ ਰਹੇ ਹੋਵੋਗੇ ਬਾਰਡਰਿੰਗ ਹੋ ਰਹੀ ਆ, ਉਹ ਦੇਖੋ ਉਧਰ ਵੀ PVC ਦੀ ਬਾਰਡਰਿੰਗ ਹੋ ਰਹੀ ਆ, PVC ਲੱਗ ਰਹੀ ਹੈਗੀ, ਗੋਲਾਈ ਦੇ ਵਿੱਚ ਆਉਂਦੀ ਹੈਗੀ। ਤੇ ਇਸ ਤੋਂ ਨੀਚੇ ਜਿਹੜੀ ਅਸਲੀ ਚੀਜ਼ ਲੱਗਣੀ ਹੈਗੀ, ਤੁਸੀਂ ਐਂਡ ਤੱਕ ਜ਼ਰੂਰ ਦੇਖਿਓ। ਐਂਡ ਦੇ ਥੱਲੇ ਇੱਕ ਫੈਬਰਿਕ ਦੀ ਆਪਾਂ ਚੀਜ਼ ਲਾਵਾਂਗੇ, ਫੈਬਰਿਕ ਲੱਗੂਗੀ ਜਿਹੜੀ ਕਿ ਅਸਮਾਨੀ ਕਲਰ ਦੀ ਹੈਗੀ, ਨੈਚੁਰਲ ਚੀਜ਼ ਲੱਗੂਗੀ, ਵਾਟਰਪ੍ਰੂਫ ਆ, ਸਟਿਚੇਬਲ ਆ, ਕੋਈ ਪ੍ਰੋਬਲਮ ਨਹੀਂ ਆਉਂਦੀ। ਜਦੋਂ ਲੱਗੀ ਤੁਸੀਂ ਲੁੱਕ ਦੇਖਣੀ ਅਲੱਗ ਤੋਂ। ਇਹਦਾ ਸਟਾਰਟਅਪ ਕਿੱਦਾਂ ਸ਼ੁਰੂ ਤੋਂ ਆਪਾਂ ਨੂੰ ਇੱਕ ਬਾਕਸ ਬਣਾਉਣਾ ਪੈਂਦਾ ਸੇਮ ਲੱਕੜ ਦਾ, ਸਕੁਆਇਰ ਦੇ ਵਿੱਚ ਹੋਵੇ, ਟਰਾਇੰਗਲ ਦੇ ਵਿੱਚ ਹੋਵੇ, ਸਰਕਲ ਦੇ ਵਿੱਚ ਹੋਵੇ, ਜਿੱਦਾਂ ਦਾ ਵੀ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ, ਹੋ ਜਾਂਦਾ ਹੈਗਾ। ਤੇ ਆਪਾਂ ਤੁਹਾਨੂੰ ਹੁਣ ਪੂਰਾ ਦਾ ਸੈਟਅਪ ਕਰਕੇ ਦਿਖਾਵਾਂਗੇ, ਐਂਡ ਤੱਕ ਬਣੇ ਰਹਿਣਾ। ਤੁਹਾਨੂੰ ਪੇਪਰ ਦੀ ਕੁਆਲਿਟੀ ਵੀ ਦਿਖਾਵਾਂ, ਸਾਡਾ ਮਟੀਰੀਅਲ ਵੀ ਪਿਆ ਸਾਰਾ, ਲਾਈਟਿੰਗ ਵਗੈਰਾ ਸਾਡੇ ਲਵੇ ਤਿੰਨ ਟਾਈਪ ਦੀ ਆਉਂਦੀ ਹੈਗੀ ਤੇ ਬਾਕੀ ਪ੍ਰੋਫਾਈਲ ਦੋ ਟਾਈਪ ਦੀ ਆਉਂਦੀ ਹੈਗੀ। ਫੈਬਰਿਕ ਦੇ ਵਿੱਚ ਤੁਸੀਂ ਕਿਹੜਾ ਵੀ ਕਸਟਮਾਈਜ਼ ਪ੍ਰਿੰਟ ਕਰਵਾ ਸਕਦੇ ਹੋ। ਲਓ ਜੀ, ਸਾਡਾ ਅਗਲਾ ਸਟੈਪ ਜਿਹੜਾ ਕਿ ਹੁਣ ਪੂਰੀ ਲਾਈਟਿੰਗ ਅਸੀਂ ਲਾ ਦਿੱਤੀ ਹੈ। ਦੇਖੋ ਲਾਈਟਿੰਗ ਕਿੰਨੀ ਹੋ ਚੁੱਕੀ ਹੈਗੀ। ਇਹ ਤਾਂ ਹਜੇ ਇੱਕ ਅਸੀਂ ਸਟੈਪ ਹੀ ਸ਼ੁਰੂ ਕੀਤਾ ਗਾ, ਜਿਹੜਾ ਐਂਡਲਾ ਕੰਮ ਆ ਉਹ ਤਾਂ ਐਂਡ ਹੀ ਹੋਣਾ ਗਾ। ਤੁਸੀਂ ਦੇਖ ਸਕਦੇ ਹੋ, ਇਹ 'ਚ ਫੈਬਰਿਕ ਲੱਗਣੀ ਹੈ ਨੀਚੇ। ਫੈਬਰਿਕ ਦਾ ਕੱਪੜਾ ਹੁੰਦਾ ਇੱਕ ਲਾ ਲਓ, ਪੂਰਾ ਸਟਿਚੇਬਲ ਹੁੰਦਾ, ਵਾਟਰਪ੍ਰੂਫ ਹੁੰਦਾ, ਕੋਈ ਪ੍ਰੋਬਲਮ। ਜਦੋਂ ਉਹ ਲਾਵਾਂਗੇ 3D ਲੱਗੂਗਾ, ਇੱਦਾਂ ਲੱਗੂ ਬੰਦਾ ਅਸਮਾਨ ਦੇ ਨੀਚੇ ਬੈਠਾ ਗਾ। ਐਂਡ ਤੱਕ ਵੀਡੀਓ ਦੇਖ ਲਓ, ਤਾਂ ਹੀ ਸਮਝ ਆਊਗੀ ਵੀ ਕਿੱਦਾਂ ਲੱਗਦੀ ਹੈ, ਕੀ ਚੀਜ਼ ਲੱਗਦੀ ਹੈਗੀ ਤੇ ਕਿਵੇਂ ਲੱਗਦੀ ਹੈਗੀ ਤੇ ਕੀ ਇਹਦੀ ਕੋਸਟ ਆਊਗਾ, ਐਂਡ ਦੇ ਵਿੱਚ ਦੱਸਾਂਗੇ। ਤੇ ਲਓ ਜੀ, ਸਾਡੀ ਪੂਰੀ ਲਾਈਟਿੰਗ ਲੱਗ ਗਈ, ਅਸੀਂ ਹੁਣ ਚਲਾ ਦਿੱਤੀ ਆ। ਤੇ ਹੁਣ ਜਿਹੜੀ ਇਹਦੇ ਆਲੇ ਦੁਆਲੇ ਰਾਊਂਡ ਦਾ ਇਹ ਸਾਡਾ ਸ਼ੇਪ ਸੀਗਾ, ਰਾਊਂਡ ਦੇ ਵਿੱਚ ਅਸੀਂ ਇਹਨੂੰ ਲਾਉਣਾ ਗਾ। ਤੇ ਲਾਈਟਿੰਗ ਇੰਨੀ ਹੈ ਕਿ ਹੱਦੋਂ ਜ਼ਿਆਦਾ ਹੁੰਦੀ ਹੈ ਵੀ ਅਗਰ ਰਾਤ ਨੂੰ ਚਲਾਈਏ ਤਾਂ ਵੀ ਐਂ ਲੱਗਦਾ ਵੀ ਬੰਦਾ ਪੂਰਾ ਦਿਨ ਦੇ ਵਿੱਚ ਬੈਠਾ ਗਾ। ਹੋਰ ਕੋਈ ਤੁਹਾਨੂੰ ਲਾਈਟਿੰਗ ਲਾਉਣ ਦੀ ਲੋੜ ਨਹੀਂ। ਲਓ ਜੀ, ਸਾਡਾ ਹੁਣ ਆ ਗਿਆ 3D ਜਿਹੜਾ ਫੈਬਰਿਕ ਸਟਿਚ ਸੀਲਿੰਗ ਕਰਨੀ ਹੈ, ਜਿਹਦੇ ਨਾਲ ਅਸੀਂ ਜਿਹੜਾ ਬੰਦਾ ਆਪਦੇ Shoowroom ਦੇ ਨੀਚੇ ਬੈਠੇਗਾ ਤਾਂ ਦਿਨ ਤਾਂ ਵੇਲੇ ਅਸਮਾਨ ਹੁੰਦੇ ਹੁੰਦਾ, ਪਰ ਰਾਤ ਨੂੰ ਵੀ ਇਹ ਲੱਗੂ ਬੰਦਾ ਨੈਚੁਰਲ ਅਸਮਾਨ ਦੇ ਥੱਲੇ ਬੈਠਾ ਗਾ। ਲਓ ਜੀ, ਅਸੀਂ ਹੁਣ ਫਿਟਿੰਗ ਕਰਨ ਜਾ ਰਹੇ ਹਾਂਗੇ। ਪੂਰੇ ਰਾਊਂਡ ਦੇ ਵਿੱਚ ਸ਼ੇਪ ਆ ਗਈ, ਦੇਖ ਸਕਦੇ ਹੋ। ਇਹਨੂੰ ਹੌਲੀ ਹੌਲੀ ਅਸੀਂ ਆਪਾਂ ਲੌਕ ਕਰਾਂਗੇ ਇਹਨੂੰ, ਇੱਕ ਪੂਰੇ ਇਹਨੂੰ ਇੰਸਟਾਲੇਸ਼ਨ ਕਰਨੀ ਹੈ ਇਹਦੀ ਤੇ ਇਹਨੂੰ ਹੌਲੀ ਹੌਲੀ ਕਰਨੀ ਪੈਂਦੀ ਹੈਗੀ, ਧਿਆਨ ਨਾਲ ਕਰਨੀ ਪੈਂਦੀ ਹੈਗੀ, ਕਿਉਂਕਿ ਇਹਦੇ 'ਚ ਮਿਹਨਤ ਬਹੁਤ ਲੱਗਦੀ ਹੈਗੀ। ਤੇ ਅਸੀਂ ਹੁਣ ਇਹਨੂੰ ਉੱਪਰ ਜਾ ਕੇ ਥੋੜ੍ਹਾ ਥੋੜ੍ਹਾ ਲੌਕ ਕਰਤਾ ਸਾਈਡਾਂ ਤੋਂ ਵੀ ਈਜ਼ੀ ਹੋ ਜਾਵੇ ਕਰਨਾ, ਫਿੱਟ ਕਰਨਾ ਈਜ਼ੀ ਹੋ ਜਾਵੇ। ਤੇ ਹੌਲੀ ਹੌਲੀ ਅਸੀਂ ਇਹਨੂੰ ਕਰ ਰਹੇ ਹਾਂਗੇ, ਦੇਖ ਸਕਦੇ ਹੋ ਗੋਲਾਈ ਦੇ ਵਿੱਚ ਹੈਗਾ। ਤੇ ਲਓ ਜੀ, ਅਸੀਂ ਇਹਨੂੰ ਲੌਕ ਕਰਨਾ ਸਟਾਰਟ ਕਰਿਆ। ਸਾਡਾ Shoowroom ਦੇ ਵਿੱਚ ਹੈਗਾ, ਬਠਿੰਡੇ ਦੇ ਵਿੱਚ ਸੀਗਾ, ਅਸੀਂ ਇਹਨੂੰ ਉੱਥੇ ਇੰਸਟਾਲ ਕੀਤਾ ਹੈਗਾ। ਤੇ ਇੰਨਾ ਸੋਹਣਾ ਲੱਗਿਆ ਜਦੋਂ ਅਸੀਂ ਇਹਨੂੰ ਪੂਰਾ ਇੰਸਟਾਲ ਕਰਤਾ। ਐਂਡ ਤੱਕ ਦੇਖੋ, ਲਾਈਟਿੰਗ ਕਿੰਨੀ ਇਹਦੇ ਵਿੱਚ ਲੱਗਣੀ। ਬਾਹਰ ਵੀ ਇੱਕ ਅਸਮਾਨ ਦੇਖ ਰਹੇ ਹੋਗੇ, ਅੰਦਰ ਵੀ ਦੇਖ ਰਹੇ ਹੋ, ਜਮਾਂ ਉਹਦੇ ਨਾਲ ਤੁਹਾਨੂੰ ਸੇਮ ਮਿਲਦਾ ਜੁਲਦਾ ਲੱਗਦਾ ਵੀ ਸੇਮ ਉਹੀ ਚੀਜ਼ ਹੈਗੀ। 3D ਹੈਗੀ, ਨੈਚੁਰਲ ਚੀਜ਼ ਲੱਗਦੀ ਹੈਗੀ। ਤੇ ਲਓ ਜੀ, ਸਾਡਾ ਹੁਣ ਇਹਦੇ 'ਚ ਅਸੀਂ ਲੌਕ ਕਰਨਾ ਪੀਸ ਦੇ ਵਿੱਚ ਸੈੱਟ ਕਰ ਦਿੱਤਾ ਹੈਗਾ। ਤੇ ਇਹਨੂੰ ਜਿੰਨਾ ਮਰਜ਼ੀ ਸਟਿਚ ਕਰ ਲਓ, ਜਿੰਨਾ ਮਰਜ਼ੀ ਕਰ ਲਓ, ਕੋਈ ਪ੍ਰੋਬਲਮ ਨਹੀਂ ਹੁੰਦੀ। ਲਓ ਜੀ, ਸਾਡਾ ਹੋ ਗਿਆ ਪੂਰਾ ਸਟਿਚ। ਇੱਥੇ ਥੋੜ੍ਹਾ ਥੋੜ੍ਹਾ ਰਹਿ ਗਿਆ ਸੀ, ਉਹ ਵੀ ਫਿੱਟ ਕਰ ਦੇਣਾ ਗਾ। ਤੇ ਪੂਰਾ ਦੇਖੀ ਚੱਲਿਓ, ਜੇ ਇਹਨੂੰ ਮੈਂ ਕਲੋਜ਼ ਕਰਾਂ ਤਾਂ ਐਂ ਲੱਗੂ ਵੀ ਬੰਦਾ ਅਸਮਾਨ ਦੇ ਨੀਚੇ ਬੈਠਾ ਗਾ। ਇਹਨੂੰ ਥੋੜ੍ਹਾ ਜਿਹਾ ਨਾ ਹੀਟ ਕਰਨਾ ਪੈਂਦਾ, ਲੂਜ਼ ਕਰਨਾ ਪੈਂਦਾ, ਜੇ ਮੰਨ ਲਓ ਨਾ ਆਵੇ ਤਾਂ ਇਹਨੂੰ ਥੋੜ੍ਹਾ ਜਿਹਾ ਹੀਟ ਵੀ ਕਰਨਾ ਪੈਂਦਾ। ਲਓ ਜੀ, ਸਾਡਾ ਇੱਥੇ ਜਿਹੜਾ ਸੀਗਾ ਹੁਣ ਪੂਰਾ ਅਸੀਂ ਫਿੱਟ ਕਰ ਦਿੱਤਾ ਰਾਊਂਡ ਦੇ ਵਿੱਚ। ਦੇਖ ਸਕਦੇ ਹੋ ਹੁਣ ਵੀ ਬੰਦਾ ਐਂ ਲੱਗਦਾ ਨਾ ਵੀ ਅਸਮਾਨ ਦੇ ਨੀਚੇ ਬੈਠਾ ਗਾ, ਲੱਗ ਰਿਹਾ ਨਾ ਬਿਲਕੁਲ। ਤੇ ਤੁਸੀਂ ਜਿੱਦਾਂ ਦਾ ਵੀ ਡਿਜ਼ਾਈਨ ਚਾਹੋ, ਜਿਵੇਂ ਦਾ ਵੀ ਡਿਜ਼ਾਈਨ ਚਾਹੋ, ਬਣਵਾ ਸਕਦੇ ਹੋਗੇ। ਤੇ ਮੈਂ ਨੀਚੇ ਆਪਣਾ ਨੰਬਰ ਦਊਂਗਾ, ਤੁਸੀਂ ਨੰਬਰ ਤੇ ਕਾਲ ਕਰਕੇ ਆਪਣਾ ਘਰ, ਬਾਥਰੂਮ, ਜਿੱਦਾਂ ਦਾ ਵੀ ਚਾਹੁੰਦੇ, ਜਿਹੜੀ ਵੀ ਚੀਜ਼ ਚਾਹੁੰਦੇ ਹੋਗੇ ਤੁਸੀਂ ਉਹ ਤਿਆਰ ਕਰਵਾ ਸਕਦੇ ਹੋਗੇ। ਤੇ ਆਪਦੇ ਅਕੋਰਡਿੰਗ ਵੀ ਕਰਵਾ ਸਕਦੇ ਹੋ, ਸਾਡੇ ਕੋਲ ਵੀ ਕੁਝ ਡਿਜ਼ਾਈਨ ਹੁੰਦੇ, ਤੁਸੀਂ ਉਸ ਡਿਜ਼ਾਈਨ ਦੇ ਅਕੋਰਡਿੰਗ ਕਰਵਾ ਸਕਦੇ। ਲਓ ਜੀ, ਹੁਣ ਇਹਦੇ ਜਿਹੜੇ ਸਾਈਡਾਂ ਤੇ ਤੇ ਆਪਾਂ ਤੁਹਾਨੂੰ LED stretch ceiling ਨਾਲ ਕਮਰਾ ਤਿਆਰ ਕਰਕੇ ਦੇਵਾਂਗੇ। ਆਫਿਸ ਹੋਵੇ, Shoowroom ਹੋਵੇ, ਘਰ ਹੋਵੇ, ਬਾਥਰੂਮ ਹੋਵੇ, ਬਿਲਕੁਲ ਵਾਟਰਪ੍ਰੂਫ ਚੀਜ਼ ਹੈ ਕਿ ਤੁਸੀਂ ਕਰਵਾ ਸਕਦੇ ਹੋਗੇ। ਤੇ ਅਗਰ ਤੁਸੀਂ ਵੀਡੀਓ ਤੇ ਆਏ ਤਾਂ ਐਂਡ ਤੱਕ ਜ਼ਰੂਰ ਇਹਦੀ ਇੰਸਟਾਲੇਸ਼ਨ ਦੇਖਣੀ ਤੇ ਜਾਂਦੇ ਜਾਂਦੇ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ। ਤੇ ਆਪਾਂ ਤੁਹਾਨੂੰ ਇਹ ਤੋਂ ਬਾਅਦ ਮਿਲਾਂਗੇ ਇੱਕ ਨਵੇਂ ਪ੍ਰੋਜੈਕਟ ਤੇ, ਨਵੀਂ ਸਾਈਟ ਤੇ, ਤੇ ਵੀਡੀਓ ਨਾਲ ਬਣੇ ਰਹੋ ਤੁਸੀਂ। ਹੁਣ ਟੇਢੀ ਬਣਾਈ।